ਗੱਟੇ ਚੱਕ ਕੇ ਲਿਜਾਂਦੇ ਫੜੇ ਗਏ, ਪਰ ਕੀ ਹੈ, ਅਗਲਾ ਕਹਿੰਦਾ 3000 ਦਾ, 4000 ਦਾ ਗੱਟਾ, ਨਹੀਂ ਸਾਹਮਣੇ ਆਉਂਦੇ ਲੋਕ। ਪਰ ਚੋਰਾਂ ਦੇ ਹੌਸਲੇ ਵਧ ਹੀ ਰਹੇ ਨੇ ਤੇ ਚੋਰੀਆਂ ਇੱਕ ਆਮ ਗੱਲ ਹੋ ਗਈ। ਅਸੀਂ ਬੇਨਤੀ ਕਰਦੇ ਹਾਂ ਕਿ ਇਹਨੂੰ ਠੱਲ ਪਾਈ ਜਾਵੇ ਤਾਂ ਜੋ ਵਪਾਰੀ ਆਪਦੀ ਸੁੱਖ ਦੀ ਸੁਖੀ ਜੀਵਨ ਬਤੀਤ ਕਰ ਸਕਣ, ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਸਾਡੀ ਬੇਨਤੀ ਹੈ। ਹੁਣ ਤੁਸੀਂ ਆਏ ਹੋ,
ਦੂਜੀ ਗੱਲ, ਸਾਡੇ ਪਹਿਰੇਦਾਰ ਹੋਣ ਦੇ ਨਾਤੇ ਵੀ ਉਹਨਾਂ ਨੂੰ ਕੁੱਟ ਕੇ ਰੱਖਿਆ ਹੈਗਾ।
ਦੇਖੋ ਬੜੇ ਦੁੱਖ ਦੀ ਗੱਲ ਹੈ, ਪਹਿਰੇਦਾਰ ਸੀਗੇ, ਸਾਨੂੰ ਨਹੀਂ ਪਤਾ, ਇਹਨਾਂ ਦੇ ਕਹਿਣ ਮੁਤਾਬਕ ਉਹ ਸਾਡੇ ਤੇ ਵੀ ਹਮਲਾ ਕਰ ਰਹੇ ਆ, ਪਹਿਰੇਦਾਰ ਦੱਸ ਰਹੇ ਨੇ ਚੋਰ। ਦੇਖੋ ਚੋਰਾਂ ਦੇ ਕਿੰਨੇ ਹੌਸਲੇ ਬੁਲੰਦ ਆ ਵੀ ਪਹਿਰੇਦਾਰਾਂ ਤੇ ਵੀ ਹਮਲੇ ਕਰ ਰਹੇ ਨੇ। ਇਹ ਹੁਣ ਤੁਹਾਡੀ ਜਾਂਚ ਦਾ ਵਿਸ਼ਾ ਵੀ ਕੀ ਹੈ ਕੀ ਨਹੀਂ ਹੈ।
ਜਾਂਚ ਦਾ ਵਿਸ਼ਾ ਤੇ ਇਹ ਹੈ ਵੀ ਰਾਤ ਨੂੰ ਪੈਟਰੋਲਿੰਗ ਹੈ ਨਹੀਂ, ਤਾਂ ਹੀ ਇਹਦਾ ਵੱਡਾ ਕਾਰਨ ਇਹੀ ਆ।
ਕਰ ਲੈਣਾ ਜੀ ਅੱਜ ਪਿੱਛੇ ਸਾਰਾ
ਠੰਡੇ ਵਾਸਤੇ ਪਾ ਦਿੱਤਾ ਜਾਂਦਾ ਪ੍ਰਧਾਨ ਜੀ, ਇੱਥੋਂ ਮਾੜਾ ਜਿਹਾ ਪਿੱਛੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਗਰੀਬ ਪਰਿਵਾਰ, ਉਹ ਤਾਂ ਸਾਰੇ ਵਪਾਰੀ ਆਪਣੇ ਹੱਕ ਨਾਲ ਰੋਟੀ ਜਿਹੜਾ ਹੈ ਮਿਹਨਤ ਨਾਲ ਕਮਾ ਕੇ ਖਾਂਦੇ ਨੇ। ਮੈਂ ਦੇਖ ਕੇ ਆਇਆ ਬਾਜੀਗਰ ਬਸਤੀ ਚੋਂ ਵਿਚਾਰਾ ਗਰੀਬ ਪਰਿਵਾਰ, ਪਤਾ ਨਹੀਂ ਉਹਨੇ ਕਿੰਨੇ ਇਕੱਠੇ ਕੀਤੇ ਹੋਣਗੇ ਪੈਸੇ, 1.5-2 ਲੱਖ ਰੁਪਏ ਦਾ ਨੁਕਸਾਨ ਆ ਉਹਦਾ। ਕੈਸ਼ ਉਹਨੇ ਸਵੇਰੇ ਦੇਣ ਲਈ ਰੱਖਤਾ, DVR ਕੈਮਰੇ, 1.5-2 ਲੱਖ ਰੁਪਏ ਦਾ ਨੁਕਸਾਨ ਆ। ਬਾਜੀਗਰ ਬਸਤੀ ਦੇ ਜਿਹੜਾ ਨਾਮ ਸ਼੍ਰੀ ਨਾਮਦੇਵ ਦੇ ਗੁਰਦੁਆਰੇ ਦੇ ਸਾਹਮਣੇ ਬਿਲਕੁਲ ਦੁਕਾਨ ਆ। ਸਾਨੂੰ ਨਹੀਂ ਪਤਾ ਵਿਚਾਰਾ ਕਿਵੇਂ ਰੁਜ਼ਗਾਰ ਚਲਾਉਂਦਾ, ਕਿਵੇਂ ਨਾ ਚਲਾਉਂਦਾ, ਕੀ ਕੁਛ ਕਰਦਾ ਹੋਊਗਾ। ਉਹਦਾ ਵੀ 1.5-2 ਲੱਖ ਰੁਪਏ ਦਾ ਡੀਐਸਪੀ ਸਾਹਿਬ ਨੁਕਸਾਨ ਆ। ਡਾਕਟਰ ਸਾਹਿਬ
ਬਾਕੀ ਦਾਬੇ ਦੱਸ ਦਿਓ ਕਿਹਦੇ ਕਿਹਦੇ ਚੋਰੀ ਹੋਈ, ਦਾਬੇ ਦੱਸ ਦਿਓ ਕਿਹਦੇ ਕਿਹਦੇ ਚੋਰੀ ਹੋਈ।
8 ਚੋਰੀਆਂ ਨੇ, ਐਸਐਚਓ ਸਾਹਿਬ ਨੇ ਆਪਣੇ ਇੰਸਪੈਕਟਰ ਸਾਹਿਬ ਨੇ ਦੇਖ ਲਿਆ ਵੀ 8 ਚੋਰੀਆਂ ਨੇ ਅੱਜ ਦੀਆਂ। ਆ ਬੋਲਣਾ ਕਿਸੇ ਨੇ ਬੋਲੋ ਨਹੀਂ, ਡੀਐਸਪੀ ਸਾਹਿਬ ਜਾਂ ਐਸਐਚਓ ਸਾਹਿਬ ਬੋਲਣਗੇ।
ਸਾਰੇ ਐਂ ਜੇ ਲੱਗਦਾ ਹੈ ਵੀ ਇਹਨਾਂ ਨੇ ਸ਼ਹਿਰੀਆਂ ਨੂੰ ਤੇ ਪੁਲਿਸ ਨੂੰ ਚੁਣੌਤੀ
ਬੰਦ ਤੇ ਬਣਾ
ਦੇ ਕੇ ਚੋਰੀਆਂ ਕੀਤੀਆਂ ਵੀ ਅਸੀਂ ਬੇਖੌਫ ਹੋ ਕੇ ਚੋਰੀਆਂ ਕਰ ਰਹੇ ਹਾਂ, ਸਾਨੂੰ ਰੋਕਣ ਵਾਲਾ ਨਾ ਕੋਈ ਸ਼ਹਿਰੀ ਹੈ ਤੇ ਨਾ ਪੁਲਿਸ ਪ੍ਰਸ਼ਾਸਨ। ਜੇ ਇਸ ਤੋਂ ਇਹ ਲੱਗਦਾ ਸੀ ਜਦੋਂ ਸੀਰੀਅਲ ਚੋਰੀਆਂ ਹੁੰਦੀਆਂ, ਚਲੋ ਇੱਕ ਚੀਜ਼ ਨੂੰ ਨਿਸ਼ਾਨਾ ਬਣਾ ਲਿਆ ਕੋਈ ਦਿੱਕਤ ਨਹੀਂ, ਜਦੋਂ ਸੀਰੀਅਲ ਚੋਰੀਆਂ ਹੁੰਦੀਆਂ ਉਸ ਤੋਂ ਪਤਾ ਲੱਗਦਾ ਵੀ ਵੱਖ-ਵੱਖ ਥਾਵਾਂ ਤੇ ਜਦੋਂ ਚੋਰੀਆਂ ਹੁੰਦੀਆਂ ਵੀ ਉੱਥੇ ਪੁਲਿਸ ਜਾਂ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਪੈਟਰੋਲਿੰਗ ਨਹੀਂ ਸੀ ਕਰ ਰਿਹਾ, ਪੁਲਿਸ ਨੇ ਪੈਟਰੋਲਿੰਗ ਕਰਨੀ ਹੈ ਵੀ it means ਉੱਥੇ ਸਮਾਂ ਬਹੁਤ ਜ਼ਿਆਦਾ ਲੱਗਿਆ। ਹਰੇਕ ਚੋਰੀ ਨੂੰ ਕਿਸੇ ਦਾ ਤਾਲਾ ਤੋੜਨਾ ਹੈ, ਜਿੰਦਾ ਤੋੜਨਾ ਹੈ, ਉਹਦੇ ਅੰਦਰ ਵੜਨਾ ਹੈ ਤੇ ਉਹਦਾ ਸਮਾਨ ਇਕੱਠਾ ਕਰਨਾ, ਇੱਕ ਚੀਜ਼ ਨੂੰ 15 ਤੋਂ 20 ਮਿੰਟ ਲੱਗਦੇ ਆ। ਤਾਂ ਤੁਸੀਂ ਇਹ ਮੰਨ ਕੇ ਚੱਲੋ ਜੀ 8 ਚੋਰੀਆਂ ਹੋਈਆਂ, 160 ਮਿੰਟ ਲੱਗ ਗਏ, it means 2.5 ਘੰਟਿਆਂ ਦੇ ਕਰੀਬ ਲੱਗ ਗਏ। ਜੇ ਰਾਤ ਦੇ 12 ਵਜੇ ਦੀ ਘਟਨਾ ਹੋਵੇ ਤਾਂ 2:30 ਵਜੇ ਤੱਕ ਬੇਖੌਫ ਹੋ ਕੇ ਕੰਮ ਕਰਦੇ।
ਹਾਂਜੀ, ਬੋਲਣਾ ਕਿਸੇ ਨੇ ਹੋਰ? ਹਾਂ, ਜਦੋਂ ਬੋਲਣਗੇ ਫਿਰ ਚੁੱਪ ਕਰੋ। ਹੋਰ ਬੋਲਣਾ?
ਬੋਲਣਾ ਦੱਸ।
ਐਸੋਸੀਏਸ਼ਨ ਵੱਲੋਂ ਬੋਲਣਾ ਭਾਈ ਕਿਸੇ ਨੇ?
ਬਸ ਠੀਕ ਹੈ ਸਰ, ਕੋਈ ਨਹੀਂ ਜੀ।
ਨਮਸਕਾਰ ਸਾਰਿਆਂ ਨੂੰ। ਦੇਖੋ, ਬੜੀ ਦੁੱਖ ਦੀ ਘਟਨਾ ਹੈ। ਸਵੇਰੇ ਮੈਨੂੰ ਫੋਨ ਆਇਆ ਤਨੀਜਾ ਜੀ ਦਾ ਤੇ ਪ੍ਰਵੀਨ ਜੀ ਦਾ, ਮੈਨੂੰ ਦੱਸਿਆ ਉਹਨਾਂ ਨੇ ਕਿਹੜੀਆਂ 7-8 ਥਾਂ ਤੇ ਚੋਰੀ ਹੋਈ ਹੈ। ਤੇ ਬੜੀ ਇਹ ਮੰਦਭਾਗੀ ਘਟਨਾ ਹੈ। ਮੈਨੂੰ ਵੀ ਬੜਾ ਇਹ ਸਵੇਰੇ ਬੁਰਾ ਲੱਗਿਆ ਇਸ ਗੱਲ ਨੂੰ ਸੁਣ ਕੇ। ਈਵਨ ਕਿ ਮੈਂ ਕੱਲ ਰਾਤ ਦੀ ਹੀ ਗੱਲ ਦੱਸਾਂ, ਕੱਲ ਰਾਤ ਨੂੰ 1:30 ਵਜੇ SHO Bhadaur ਇੱਥੇ ਇਹਨਾਂ ਨੇ ਨਾਕਾ ਲਾਇਆ ਹੋਇਆ ਸੀਗਾ ਬਾਲਮਿਕ ਚੌਂਕ। ਰਾਤ ਨੂੰ 1:30 ਵਜੇ ਮੇਰੀ ਗੱਲ ਹੋ ਰਹੀ ਸੀਗੀ ਤੇ ਇੱਥੇ ਫਾਟਕ ਲੱਗਿਆ ਹੋਇਆ ਸੀਗਾ ਤੇ ਇੱਥੇ ਉਹ ਚੈੱਕ ਕਰ ਰਹੇ ਸੀ ਵਹੀਕਲ। ਤਾਂ ਮੈਨੂੰ ਵੀ ਉਹਨਾਂ ਨੂੰ ਦੇਖ ਕੇ, ਮੇਰੀ ਕਿਸੇ ਹੋਰ ਵਿਸ਼ੇ ਤੇ ਗੱਲ ਹੋ ਰਹੀ ਸੀ, ਮੈਨੂੰ ਵੀ ਚੰਗਾ ਲੱਗਿਆ ਕਿ ਤੁਸੀਂ ਰਾਤ ਨੂੰ ਕਿਸੇ ਹੋਰ SHO ਆ ਕੇ ਆਪਣੇ ਇੱਥੇ ਵਹੀਕਲ ਚੈੱਕ ਕਰ ਰਹੇ ਨੇ। ਚਲੋ, 1:30 ਵਜੇ ਦੀ ਗੱਲ ਹੈ, ਉਹ ਰਾਤ ਨੂੰ ਇਹ ਜਿਹੜਾ ਇਨਸੀਡੈਂਟ ਹੈ ਇਹ 2:30 ਵਜੇ 3 ਵਜੇ ਤੋਂ ਬਾਅਦ ਹੋਇਆ। ਆਪਾਂ ਇਸੇ ਇਨਸੀਡੈਂਟ ਤੇ ਪਹਿਲਾਂ ਗੱਲ ਕਰਦੇ ਹਾਂ। ਜਿਹੜੀ ਪਹਿਲਾਂ ਚੋਰੀਆਂ ਜਿਹੜੀ ਪ੍ਰਧਾਨ ਸਾਹਿਬ ਨੇ ਦੱਸੀਆਂ, ਆਪਾਂ ਉੱਤੇ ਵੀ ਆਉਂਦੇ ਹੈਗੇ ਆ। ਜਿਹੜੀ ਇੱਕ ਦੋ ਹੋਈਆਂ ਹੋਰ, ਜਿਹੜੀ ਇਹ ਜਿਹੜੇ ਚੋਰਾਂ ਨੇ ਹੁਣੇ ਚੋਰੀ ਕੀਤੀ ਹੈ, ਜਿੰਨਾ ਕੁ ਪਤਾ ਲੱਗਿਆ ਸਵਿਫਟ ਗੱਡੀ ਤੇ ਆਏ ਨੇ। ਸਵਿਫਟ ਗੱਡੀ ਤੇ ਆ ਕੇ ਇਹਨਾਂ ਦੇ ਤਿੰਨ ਚਾਰ ਜਾਣੇ, ਇਹਨਾਂ ਦੇ ਨੋ ਡਾਊਟ ਹੌਸਲੇ ਬੁਲੰਦ ਨੇ, ਪਰ ਇਹ ਜਦੋਂ ਇਹ ਆਪਾਂ ਨੇ ਆ ਗਏ ਆਪਣੇ ਕਾਬੂ ਦੇ ਵਿੱਚ, ਫਿਰ ਇਹ ਸਾਰੇ ਸਾਹਮਣੇ ਸੰਗਰੂਰ ਏਰੀਆ ਸਾਈਡ ਤੋਂ ਇਹ ਗੱਡੀਆਂ ਆ ਰਹੀਆਂ। ਪਰਸੋਂ ਮੇਰੀ ਫੇਰ ਗੱਲ ਹੋਈ ਉੱਥੇ SHO ਸਾਹਿਬਾਨਾਂ ਨਾਲ, DSP ਸਾਹਿਬਾਨਾਂ ਨਾਲ। ਉਹਨਾਂ ਨੇ ਦੱਸਿਆ ਕਿ ਵਾਰਦਾਤਾਂ ਨੇ, ਇਹ ਜਿਹੜੀ ਸਵਿਫਟ ਗੱਡੀ ਹੈ, ਇਹ ਇਹਨਾਂ ਨੇ ਪਰਸੋਂ ਫੇਰ ਵਾਰਦਾਤ ਕਰਤੀ। ਇਹਨਾਂ ਨੇ ਸਮਾਣੇ, ਘੱਗੇ, ਪਾਤੜਾਂ ਤੇ ਦੋ ਸ਼ਹਿਰ ਹੋਰ, ਇਹਨਾਂ ਨੇ ਉੱਥੇ ਵੀ ਸੇਮ ਵਾਰਦਾਤਾਂ ਕੀਤੀਆਂ। ਤੇ ਬੜੀ ਮਾੜੀ ਗੱਲ ਹੈ ਕਿ ਫਿਰ ਹੁਣ ਆਪਣੇ ਏਰੀਆ ਦੇ ਵਿੱਚ ਆ ਕੇ ਇਹਨਾਂ ਨੇ ਵਾਰਦਾਤ ਕੀਤੀ ਹੈ। ਫਿਰ ਉਹਨਾਂ ਨੇ ਸੇਮ ਉੱਥੇ ਵੀ ਪੰਜ ਛੇ ਦੁਕਾਨਾਂ ਇਹਨਾਂ ਨੇ ਪਹਿਲਾਂ ਆਇਡੈਂਟੀਫਾਈ ਕਰਕੇ, ਦੇਖੋ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਹੁੰਦਾ ਕਿ ਸਿੱਧਾ ਹੀ ਆ ਕੇ ਇਹਨਾਂ ਨੇ ਸਿੱਧਾ ਆ ਕੇ ਕਰ ਜਾਂਦੇ ਨੇ। ਨੋ, ਇਹ ਪਹਿਲਾਂ ਜ਼ਰੂਰ ਆਏ ਨੇ, ਇਹਨਾਂ ਨੇ ਆ ਕੇ ਰੇਕੀ ਰੁਕੀ ਕੀਤੀ ਹੋਣੀ।
ਮੋਬਾਈਲ ਵਾਲੇ ਉੱਥੇ ਹੈਗੀ ਹੈ।
ਹੈਗੀ ਹੈ।
ਹਾਂ, ਉਹ ਕਹਿੰਦੇ ਵੀ ਅਸੀਂ CIA staff Muktsar ਤੋਂ ਆਏ ਆ, 3-4 ਦਿਨ ਪਹਿਲਾਂ ਦੀ ਗੱਲ ਹੈ।
ਅੱਛਾ।
ਡਿਜ਼ਾਇਰ ਗੱਡੀ ਉਹ ਭੇਜੀ ਆ ਆਪਣੇ ਸਟਾਫ ਨੂੰ ਉਹਨਾਂ ਨੇ ਵੀਡੀਓ। ਉਹ ਦੱਸ ਰਹੇ ਸੀ ਵੀ 3 ਦਿਨ ਪਹਿਲਾਂ ਚਾਰ ਬੰਦੇ ਆਏ ਨੇ ਵੀ ਅਸੀਂ ਮੁਕਤਸਰ ਤੋਂ। ਉਹ ਨਿਗਾਹ ਕਰਦੇ ਮੋਬਾਈਲ ਨਾਲ।
ਦੇਖੋ, ਇਸ ਤਰ੍ਹਾਂ ਹੀ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ, ਇੱਕ ਆਪਾਂ ਇਕੱਠੇ ਹੋ ਕੇ ਹੀ, ਪ੍ਰਸ਼ਾਸਨ ਤੇ ਪੁਲਿਸ ਨੇ ਇਕੱਠੇ ਹੋ ਕੇ ਇਹਨੂੰ ਆਪਾਂ ਟ੍ਰੇਸ ਆਊਟ ਕਰਨਾ ਹੈ ਤੇ ਆਪਾਂ ਕਰਕੇ ਰਵਾਂਗੇ। ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਆ, ਠੀਕ ਹੈ। ਨੋ ਡਾਊਟ ਤੁਹਾਡੀ ਕਾਲ ਜੈਨੂਇਨ ਹੈਗੀ ਹੈ ਕਿ ਤੁਸੀਂ ਬੰਦ ਕਰਨ ਦੀ ਗੱਲ ਕੀਤੀ ਹੈ, ਤੁਹਾਡਾ ਵੀ ਇੱਕ ਰੋਸ ਹੈਗਾ, ਮੈਨੂੰ ਉਹਦੇ ਲਈ ਬਹੁਤ ਰਿਸਪੈਕਟ ਹੈਗੀ ਹੈ, ਪਰ ਆਪਾਂ ਹੋਰ ਆਪਣਾ ਇਹਨਾਂ ਨੁਕਸਾਨ ਨਹੀਂ ਕਰਾਉਣਾ। ਉਹ ਆਪਣੇ ਕਰਕੇ ਜੀ ਬੈਠੇ ਆ ਆਰਾਮ ਨਾਲ, ਪਰ ਕਿੰਨੀ ਦੇਰ ਲਈ? ਆਪਾਂ ਉਹਨਾਂ ਨੂੰ ਦੇਖੋ, ਜਿੰਨੇ ਵੀ ਤੁਹਾਡੇ ਕੋਲ ਲੀਡਸ ਹੈਗੀਆਂ ਨੇ, ਉਹ ਮੇਰੇ ਕੋਲ ਆ ਜਾਓ, SHO ਸਾਹਿਬ ਕੋਲ ਆ ਜਾਓ, ਆਪਾਂ ਇੱਕ ਵਾਰ ਮੌਕਾ ਵੀ ਦੇਖ ਲੈਂਦੇ ਹਾਂ ਤੁਹਾਡੇ ਨਾਲ। ਜਿੰਨੀ ਲੀਡਸ ਮਿਲਦੀਆਂ, ਜੋ ਜੋ ਤੁਹਾਨੂੰ ਥੋੜ੍ਹੀ ਥੋੜ੍ਹੀ ਗੱਲਾਂ ਪਤਾ ਨੇ, ਉਹ ਸਾਰੀਆਂ ਸਾਨੂੰ ਦੱਸ ਦਿਓ, ਅਸੀਂ ਇਹਨੂੰ ਵਿਦ ਨੋ ਟਾਈਮ ਨੂੰ ਟਰੇਸ ਆਊਟ ਕਰਾਂਗੇ। ਇਹ ਤਾਂ ਗੱਲ ਹੋ ਗਈ ਚੋਰੀ ਦੀ। ਇਹ ਚੋਰੀ ਦਾ ਆਪਾਂ ਟਰੇਸ ਕਰ ਲਾਂਗੇ, ਇਹਦੇ 'ਚ ਕੋਈ ਨਹੀਂ ਹੈਗਾ। ਇਹਨਾਂ ਨੇ ਆਪਣੇ ਜੁਨੇਜਾ ਜੀ ਬੈਠੇ, ਇਹਨਾਂ ਨੇ ਦੱਸਿਆ ਕਿ ਵੀ ਕੱਪੜੇ ਦੀ ਹੈ। ਹੁਣ ਉਹ ਚਲੋ ਪੈਸਾ ਹੁੰਦਾ ਹੈ, ਪੈਸਾ ਬੰਦਾ ਅੱਗੇ ਪਿੱਛੇ ਅੱਗੇ ਕਰ ਦਿੰਦਾ ਹੈ। ਜਿਵੇਂ ਕੱਪੜਾ ਹੈ, ਉਹ ਤਾਂ ਉਹਨੇ ਕਿਤੇ ਬਲਕ 'ਚ ਰੱਖਿਆ ਹੋਣਾ। ਇਸ ਤਰ੍ਹਾਂ ਹੀ ਜਿਵੇਂ ਜਿਹੜੀ ਚੀਜ਼ਾਂ ਇਹਨਾਂ ਨੇ ਰੱਖੀਆਂ ਨੇ, ਉਹ ਆਪਾਂ ਸਾਰੀਆਂ ਟਰੇਸ ਆਊਟ ਕਰਕੇ ਮੈਕਸਿਮਮ ਰਿਕਵਰੀ ਦੀ ਆਪਾਂ ਕੋਸ਼ਿਸ਼ ਕਰਾਂਗੇ। ਇਸ ਗੱਲ ਦਾ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਟਰੇਸ ਕਰ ਲਾਂਗੇ। ਪਰ ਆਪਣਾ ਮਕਸਦ ਸਿਰਫ ਟਰੇਸ ਤੱਕ ਨਹੀਂ ਰਹਿਣਾ ਹੈਗਾ। ਹੁਣ ਆਪਾਂ ਜਿਵੇਂ ਰਾਤ ਦੀ ਪੈਟਰੋਲਿੰਗ ਦੀ ਗੱਲ ਕੀਤੀ ਹੈ, ਇਹਨੂੰ ਹੁਣ ਆਪਾਂ ਰਾਤ ਦੀ ਪੈਟਰੋਲਿੰਗ ਥੋੜਾ ਸ਼ਿਫਟ ਕਰ ਦਿੰਦੇ ਹਾਂ 1-2 ਵਜੇ ਤੱਕ। ਮੈਂ ਵੀ ਹੁਣ ਕੱਲ ਬਾਹਰ ਸੀਗਾ, ਮੈਂ 9:30 10 ਵਜੇ ਤੱਕ ਇੱਥੋਂ ਮੈਂ ਪੱਖੋ ਕੈਂਚੀਆਂ ਰਿਹਾ ਇੱਥੇ, ਮੈਂ ਇਹ ਸਾਰਾ ਏਰੀਆ ਕਵਰ ਕੀਤਾ। ਪਰਸੋਂ ਮੈਂ ਆਪ ਖੁਦ ਇੱਥੇ ਬਾਲਮੀਕ ਚੌਂਕ ਦੇ, ਪਰਸੋਂ ਸੰਡੇ ਸੀਗਾ, ਉਦੋਂ ਬੰਦ ਸੀਗਾ ਬਾਜ਼ਾਰ, ਉਦੋਂ ਵੀ ਮੈਂ ਖੜੇ ਰਹੇ ਸੀ ਇੱਥੇ। ਚਲੋ ਉਹ ਤਾਂ ਹੋ ਗਈ ਸਾਡੀ ਜਿਹੜੀ ਟਾਈਮ ਪੀਰੀਅਡ ਦੀ 12-1 ਵਜੇ ਦੀ ਗੱਲ ਹੈ। ਇਹਨੂੰ ਆਪਾਂ ਥੋੜਾ ਹੁਣ ਸ਼ਿਫਟ ਕਰ ਦਿੰਦੇ ਹਾਂ, ਕਿਉਂਕਿ ਸਾਰੇ ਦਾ ਇਹੀ ਕਹਿਣਾ ਹੈਗਾ ਕਿ ਆਪਾਂ ਰਾਤ ਨੂੰ 1-2 ਵਜੇ ਤੋਂ ਲੈ ਕੇ 4-5 ਵਜੇ ਤੱਕ ਕਵਰ ਕਰੀਏ। ਇਹ ਚੀਜ਼ ਤੁਹਾਡੀ ਕਵਰ ਹੋ ਜਾਏਗੀ, 100% ਹੋ ਜਾਏਗੀ। ਜਿਹੜੀ ਜਿੰਨੀ ਵੀ ਪੈਟਰੋਲਿੰਗ ਹੈ, ਉਹ ਆਪਾਂ ਸਾਰੀ ਤੇ ਸਾਰੀ ਆਪਾਂ ਰਾਤ ਨੂੰ ਸ਼ਿਫਟ ਕਰਕੇ, ਤਾਂ ਕਿ ਪਹਿਰੇਦਾਰਾਂ ਦਾ ਵੀ ਹੌਸਲਾ ਵੱਧ ਜਾਏ, ਜਿਹੜੇ ਆਪਣੇ ਚੌਕੀਦਾਰ ਹੁੰਦੇ ਨੇ, ਉਹਨਾਂ ਨੂੰ ਵੀ ਥੋੜਾ ਹੋ ਜਾਏ ਕਿ ਵੀ ਹਾਂ ਚਲੋ ਆਪਾਂ ਨਾਲ ਖੜੇ ਹਾਂ। ਇਸ ਗੱਲ ਦੀ ਮੈਂ ਸ਼ੋਰਿਟੀ ਤੁਹਾਨੂੰ ਦਿੰਦਾ ਕਿ ਤੁਸੀਂ ਕਾਈਂਡਲੀ ਇਹਨੂੰ ਆਪਣਾ ਕੰਟੀਨਿਊ ਕਰ ਲਓ। ਆਪਾਂ ਕਿਸੇ ਹੋਰ ਦੇ ਉਹਦੇ 'ਚ ਨਾ ਆਈਏ ਕਿ ਚੋਰਾਂ ਦੇ, ਜੋ ਉਹਨਾਂ ਦੇ ਹੌਸਲੇ ਹੋਰ।